ਸ਼ਰਾਬ ਘੱਟ ਪੀਓ ਜਾਂ ਵੱਧ, ਹਾਈ BloodPressure ਦੀ ਬਿਮਾਰੀ ਦਾ ਖਤਰਾ ਯਕੀਨੀ। ਇੱਕ ਰਿਪੋਰਟ ਮੁਤਾਬਕ ਸ਼ਰਾਬ ਪੀਣ ਨਾਲ ਉੱਚ ਰਕਤਚਾਪ ਦਾ ਜੋਖਮ ਬਣ ਜਾਂਦਾ ਹੈ। ਹਫ਼ਤੇ ਵਿੱਚ ਸੱਤ ਤੋਂ ਤੇਰਾਂ ਡਰਿੰਕ ਲੈਣ ਨਾਲ ਕਾਫੀ ਹੱਦ ਤੱਕ ਹਾਈ ਬੀਪੀ ਦਾ ਖਤਰਾ ਬਣਦਾ ਹੈ। ਇੱਕ ਅਧਿਐਨ ਮੁਤਾਬਕ ਜੋ ਬਹੁਤ ਸ਼ਰਾਬ ਪੀਂਦੇ ਹਨ, ਇਹ ਪੈਟਰਨ ਉਹਨਾਂ ਉੱਤੇ ਸਪਸ਼ਟ ਲਾਗੂ ਹੁੰਦਾ ਹੈ ਮੁਕਾਬਲਤਨ ਜੋ ਸ਼ਰਾਬ ਨਹੀਂ ਪੀਂਦੇ। ਭਾਰੀ ਮਾਤਰਾ ਵਿੱਚ ਸ਼ਰਾਬ ਪੀਣ ਵਾਲਿਆਂ ਵਿੱਚ ਉਣਹੱਤਰ ਫੀਸਦੀ ਸਟੇਜ ਇੱਕ ਹਾਈਪਰਟੈਂਸ਼ਨ ਅਤੇ ਸਟੇਜ ਦੋ ਹਾਈਪਰਟੈਂਸ਼ਨ ਹੋਣ ਦੀ ਸੰਭਾਵਨਾ ਦੋ ਪੁਆਇੰਟ ਚਾਰ ਗੁਣਾ ਵੱਧਦੀ ਹੈ। ਹਾਈਪਰਟੈਂਸ਼ਨ ਨਾਲ ਦਿਲ ਦਾ ਦੌਰਾ ਪੈਣ ਦੀ ਸੰਭਾਵਨਾ ਹੁੰਦੀ ਹੈ। ਵੱਧ ਪੀਣ ਜਾਂ ਘੱਟ ਪੀਣ ਵਾਲਿਆਂ ਨੂੰ ਨਿਯਮਤ ਤੌਰ ਉੱਤੇ ਆਪਣਾ BloodPressure ਚੈੱਕ ਕਰਵਾਉਣਾ ਚਾਹੀਦਾ ਹੈ।